ਲੈ ਲੈ ਇਹਨਾਂ ਦੇ ਦੰਦੇ ਨੇ ਸਾਰਾ ਕੁਛ, ਆ ਵੀ ਕਰਦੇ, ਆ ਵੀ ਕਰਦੇ, ਹੁਣ ਆ ਵੀ ਤੂੰ ਕਰਦੇ ਨਾ ਅੱਗ ਮਾਰ ਸਿਆਪਾ। ਸਾਰਾ ਕੁਛ ਮੈਨੂੰ ਕਰਨਾ ਪੈਂਦਾ ਆਥਣ ਤੜਕੇ। ਹੋਰ ਕੀ ਆ, ਹਜੇ ਆ ਦਾਲ ਜੀ ਚੀਰਨ ਵਾਲੀ ਪਈ ਹੈਗੀ। ਆ ਦਾਲ ਜੀ ਤਾਂ ਹੁਣ ਮੈਂ ਫੇਰ ਹੀ ਚੀਰੂੰਗੀ। ਪਹਿਲਾਂ ਭਾਂਡਿਆਂ ਦਾ ਬਾਜ਼ਾਰ ਲੱਗਿਆ ਪਿਆ, ਮੱਖੀਆਂ ਭਿਣਕੀ ਜਾਂਦੀਆਂ ਨੇ। ਸਿਆਪਾ ਸਾਰਾ ਕੁਛ ਮੈਨੂੰ ਕਰਨਾ ਪੈਂਦਾ ਗਾ। ਆ ਆ ਗਿਆ ਚੌਰਾ ਸਾਰਾ ਦਿਨ ਤਾਂਸ ਕੁੱਟ ਕੇ। ਐ ਨਹੀਂ ਹੈਗਾ ਵੀ ਪਸ਼ੂ ਪਸਾਰਾ ਦੇਖ ਲਾ, ਨੀਰਾ ਚਾਰਾ ਪਾ ਦਾਂ, ਪਾਣੀ ਧਾਣੀ ਪਿਆ ਦਾਂ। ਸਾਰਾ ਦਿਨ ਮੈਨੂੰ ਜੱਬ ਰਹਿੰਦਾ ਸਾਰੇ ਕਾਸੇ ਦਾ।
ਮੈਂ ਤਾਂ ਹੀਟਰ ਦੇ ਚੱਪਰ ਵਾਂਗੂ ਲਾਲ ਹੀ ਰਹਿੰਦੀ ਹੈਗੀ ਹਨਾ।
ਹੋ ਮੈਂ ਨਾ ਹੁਣ ਨਾਲ ਘਰ ਦਾ ਵੀ ਮੈਂ ਕਰਾਂ, ਪਸ਼ੂ ਪਸਾਰਾ ਵੀ ਮੈਂ ਸਾਂਭਾਂ।
ਮੈਨੂੰ ਤਾਂ ਇੰਨੀ ਸਮਝ ਆਉਂਦੀ, ਤੈਨੂੰ ਇੰਨਾ ਕਿੰਨਾ ਕੰਮ ਕਰੇ, ਵਿਹਲੀ ਤਾਂ ਹੁੰਨੀ ਆ ਤੂੰ।
ਅੱਛਾ, ਤੈਨੂੰ ਤਾਂ ਲੱਗਣਾ ਹੀ ਸੀ।
ਐ ਤਾਂ ਦੇਖ ਲਿਆ ਕਰ ਵੀ ਬੰਦਾ ਕਿੱਥੋਂ ਆਇਆਗਾ।
ਕਿੱਥੋਂ ਆਉਣਾ ਸੀ, ਤੂੰ ਇੱਥੋਂ ਆਇਆ ਹੋਵੇਂਗਾ ਅੱਡੇ ਤੋਂ ਤਾਂਸ ਕੁੱਟ ਕੇ।
ਮੈਨੂੰ ਤਾਂ ਮੈਂ ਚਾਹ ਚੂ ਪੀਵਾਂ ਇੱਕ ਘੁੱਟ ਜਾ ਕੇ।
ਚਾਹ ਪੀਵਾਂਗੇ।
ਜਨਾਨੀ ਗਲ ਪਈ ਆ ਯਾਰ, ਇਹ ਤਾਂ ਮਾਰ ਤੇ ਪੈਂਦੇ ਜਰਦੀਆਂ ਤਾਂ।
ਮਾਰਤਾ ਤੈਨੂੰ ਮੈਂ ਗਲ ਗੂਠਾ ਦੇ ਕੇ।
ਧਾਰ ਧੂਰ ਕੱਢ ਲਿਆ ਕਰ ਟਾਈਮ ਨਾਲ।
ਤੂੰ ਕੱਢ ਲੈ, ਮੈਨੂੰ ਨਹੀਂ ਪਤਾ।
ਮੈਨੂੰ ਨਹੀਂ ਪਤਾ, ਧਾਰ ਤੂੰ ਕੱਢਣੀ ਆ, ਠੀਕ ਆ, ਮੈਂ ਤਾਂ ਇਕੱਲਾ ਡੇਅਰੀ ਚ ਪਾਇਆ ਕਰੂੰਗਾ।
ਤੂੰ ਹੀ ਕੱਢ ਲੈ ਧਾਰ ਤੂਰ, ਮੇਰੇ ਤੋਂ ਨਹੀਂ ਜੱਬ ਹੁੰਦਾ ਕਾਸੇ ਦਾ ਵੀ।
ਜਿਹੜੀ ਗੱਲ ਕਹਿਣੀ ਉਹ ਤਾਂ ਕਰਨੀ ਨਹੀਂ, ਕਰਨੀ ਨਹੀਂ।
ਮੇਰੇ ਤੋਂ ਨਹੀਂ ਹੁੰਦੀ, ਮੈਂ ਤਾਂ ਸੁਣਦੀ ਨਹੀਂ। ਚਿੱਤ ਕਰਤਾ ਤੁਸੀਂ ਮੇਰਾ।
ਐਂ ਦੇ ਯਾਰ ਦਾ ਸਿਆਪਾ ਕਿੱਧਰੋਂ ਗਲ ਪਾਇਆ, ਸਾਰੀ ਉਮਰ ਦਾ ਇਹ ਨਾ ਮੰਨੇ ਜਨਾਨੀ ਕਿਸੇ ਦੀ। ਉਹ ਲਿਆ ਕਲੇਸ਼ ਦੇ ਪੰਡੇ, ਪਹਿਲਾਂ ਚਾਹ ਬਣਾ ਦੇ।
ਮੈਥੋਂ ਨਹੀਂ ਤੇਰਾ ਸਿਆਪਾ ਹੁੰਦਾ। ਆ ਗਿਆ ਹੁਣ ਤਾਂਸ ਕੁੱਟ ਕੇ ਇੱਥੇ ਚਾਹਾਂ ਦੀ ਵੀ ਨਹੀਂ, ਜਿਹੜੀ ਗੱਲ ਮੈਂ ਕਹੀ ਤੀ ਨਾ, ਕਰਨੀ ਨੀ ਬਸ ਉਹ।
ਬੜਾ ਭੈਣ ਦੇ ਯਾਰ ਦਾ ਸਿਆਪਾ ਗਲ ਪਿਆ ਜਰੇ।
ਸਿੱਧੀ ਮੈਂ ਵੀ ਨਹੀਂ ਚੱਲਦੀ, ਕੋਈ ਗੱਲ ਨਹੀਂ।
ਕੱਲ ਤੋਂ ਨੀਰਾ ਨੂਰਾ ਸਾਰਾ ਕੁਝ ਤੂੰ ਪਾਉਣਾ ਪਸ਼ੂਆਂ ਨੂੰ।
ਤੂੰ ਪਾ ਦੇ ਆਪਦਾ, ਮੈਨੂੰ ਨਹੀਂ ਪਤਾ।
ਉਹ ਬੰਦੇ ਨੂੰ ਤਾਂ ਸੌ ਕੰਮ ਹੁੰਦੇ ਜਰਾ।
ਕੀ ਕੰਮ ਹੈ ਤੈਨੂੰ? ਆਇਆ ਤਾਂ ਤੂੰ ਤਾਂਸ ਕੁੱਟ ਕੇ ਆ, ਕੀ ਕਾਰਗਿਲ ਦੀ ਲੜਾਈ ਚੋਂ ਆਇਆ ਤੂੰ ਜੰਗ ਲੈ ਕੇ?
ਓਏ ਉੱਥੇ ਤਾਂ ਬੰਦੇ ਤਾਂ ਬੈਠਣਾ ਹੀ ਪੈਂਦਾ, ਹੁਣ ਇੱਥੇ ਤੇਰੇ ਵਿੱਚ ਵੱਜੀ ਜਾਈਏ ਸਾਰਾ ਦਿਨ। ਇਹ ਯਾਰ ਤੇਰਾ ਤਾਂ ਸਰੀ ਪਿਆ ਜਮਾ ਯਾਰ, ਕੋਈ ਸਕੀਮ ਲਾਉਣੀ ਪਊ।
ਤੇਰਾ ਸਰਿਆ ਪਿਆਗਾ, ਮੇਰਾ ਨਹੀਂ। ਮੈਂ ਘਰ ਦਾ ਧੰਦਾ ਤਾਂ ਕਰਦੀ ਆ, ਇੱਧਰਲਾ ਚੁੱਲ੍ਹੇ ਚੌਂਕੇ ਦਾ, ਤੇਰਾ ਕਾਸੇ ਦਾ ਵੀ ਨਹੀਂ।
ਆ ਚੰਗਾ, ਤੂੰ ਆ ਚੱਕ ਲੈ, ਜਿਹੜਾ ਕੰਮ ਕਰੀ ਜਾਂਦੇ ਨੇ।
ਆ ਇਹ ਵੀ ਨਹੀਂ ਕਰਨੇ ਦਿੰਦਾ ਹੁਣ, ਕਿ ਘੁੱਟ ਚਾਹ ਦੀ ਬਣਾ ਕੇ ਦੇ ਦੇ। ਪਹਿਲਾਂ ਤਾਂ ਮੈਂ ਬਣਾਈ ਦੀ, ਹੁਣ ਮੈਂ ਬਣਾਉਂਦੀ ਵੀ ਨਹੀਂ।
ਬਣਾਉਂਦੀ ਨਹੀਂ?
ਨਾ, ਮੈਂ ਨਹੀਂ ਬਣਾਉਂਦੀ।
ਬਸ ਠੀਕ ਆ, ਤੂੰ ਤਾਂ ਪੁੱਠੀ ਚੱਲਣਾਗਾ।
ਆਹੋ। ਮੈਂ ਤਾਂ ਆਉਂਦੀ ਨੀ ਮਾੜੀ ਮੋਟੀ। ਕੁੱਟ ਲੈਂਦਾ ਤਾਂ ਖਾ ਕੇ ਪੈ ਜਾਂਦਾ ਲੱਤ ਤੇ ਲੱਤ ਧਰ ਕੇ, ਥੱਕ ਜਾਂਦਾ ਫਿਰ ਵਿਚਾਰਾ, ਬਾਜ਼ੀਆਂ ਲਾਉਂਦਾ। ਮੌਜ ਨਾਲ ਪਿਆ ਲੱਤ ਤੇ ਲੱਤ ਧਰੀ, ਪਸ਼ੂਆਂ ਨੂੰ ਸਾਂਭ ਲਾ।
ਆਂਦਾ ਤੇਰੇ ਮੱਥੇ ਵੱਟ ਹੀ ਰਹਿੰਦਾ ਬਸ। ਜੋ ਦੇਖਦੇ ਮੱਥੇ ਵੱਟ ਹੀ ਰਹਿੰਦਾ ਤੇਰੇ ਤਾਂ। ਚੱਪ ਲੜ ਗਿਆ ਤੇਰੇ ਫਿਰ।
ਤੇਰੇ ਲੜਦਾ ਦੋ ਮੂੰਹਾਂ।
ਕਿਉਂ ਮੈਂ ਹਾਂ ਇੱਥੇ ਦਾਜ ਦਾ ਟਰੱਕ ਲੈ ਕੇ ਸੀ, ਮਰ ਜਾ ਗੋਹੇ ਚ ਹੱਥ।
ਅੱਛਾ, ਹੁਣ ਤੂੰ ਮੇਰੇ ਪੇਕਿਆਂ ਤੱਕ ਵੀ ਪਹੁੰਚਣਾ ਹੈ?
ਤੇ ਹੋਰ ਜਦੋਂ ਮੱਥੇ ਮਾਰੇ ਭੈਣ ਦਾ ਡਰਮ ਵਰਗੀ ਤੂੰ ਇੱਥੇ, ਭੈਣ ਦਾ ਜਰਦਾ ਮੈਨੂੰ ਤਾਂ ਪੂਰੇ ਤਕੜੇ ਘਰੋਂ ਹੁੰਦਾ ਸੀਗਾ ਉਦੋਂ।
ਫਿਰ ਲੈ ਲੈਂਦਾ, ਤੈਨੂੰ ਕਿਹੜਾ ਕਿਸੇ ਨੇ ਕਿਹਾ ਸੀ ਮੇਰੇ ਪੇਕਿਆਂ ਤੱਕ ਨਾ ਜਾਣ ਵਾਲੇ?
ਮਾਰ ਕੇ ਗੱਪ ਉਦੋਂ ਭੈਣ ਦਾ ਸੁਰਖੀ ਪਾਊਡਰ ਜਿਹਾ ਲਾ ਕੇ ਕਹਿੰਦੇ ਬੜੀ ਸੋਹਣੀ ਆ ਤਾਂ। ਉਦੋਂ ਬਾਅਦ ਚ ਆ ਗਿਆ ਮੇਕਅਪ ਦੇ ਚੱਕਰ ਜੇ ਚ।
ਮੈਨੂੰ ਬਥੇਰਾ ਕੁਛ ਕਹਿੰਦੇ ਸੀ, ਬਥੇਰਾ ਵਾਧੂ ਕੰਮ ਕਰਦਾ ਆ, ਬੈਠਾ ਲੱਤ ਤੇ ਲੱਤ ਧਰੀ ਕੁੱਟ ਕੇ ਤਾਸ।
ਉਹ ਤੇਰੇ ਵਾਂਗੂ ਭੈਣ ਦਾ ਮੇਕਅਪ ਲਾ ਕੇ ਤਾਂ ਨਹੀਂ ਕਰਾਇਆ ਗੱਪ ਮਾਰ ਕੇ। ਨਾ ਤੂੰ ਰੁੱਸ ਰੱਛ ਕੇ ਜਾਨੀ ਹੈਗੀ।
ਮੈਂ ਤਾਂ ਜਮਾ ਨਹੀਂ ਜਾਂਦੀ, ਇੱਥੇ ਰਹੂੰ ਤੇਰੀ ਹਿੱਕ ਚ ਗੋਡਾ ਦੇ।
ਚੱਲ ਨਾ ਜਾਈ, ਮੇਰੀ ਗੱਲ ਸੁਣ ਲੈ ਤੇ ਵਗ ਵੀ ਨਾ ਜਾਈ ਹੁਣ ਫਿਰ, ਠੀਕ ਹੈ?
ਹੁਣ ਮੈਂ ਜਾਊਂਗੀ ਵੀ ਤੈਨੂੰ ਹੁਣ।
ਪੱਕੀ ਗੱਲ ਆ ਗਈ?
ਪੱਕੀ ਗੱਲ ਹੀ ਆ।
ਤੂੰ ਤੁਰ ਕੇ ਦਿਖਾ, ਗੱਲ ਸੁਣ ਲੈ ਮੇਰੇ ਨਾਲੇ ਹੁਣ ਹੋਰ।
ਕੋਈ ਨਾ, ਮੈਂ ਤੈਨੂੰ ਜਾ ਕੇ ਦਿਖਾਊਂ।
ਕਾਂ ਜੀ ਦਾ ਜੱਬ ਨਿਮੇੜ ਦੇ। ਬੇਟਾ, ਗੱਲ ਤਾਂ ਸੁਣ ਲੈ ਮੇਰੀ ਫਿਰ।
ਹੁਣ ਨਹੀਂ ਮੈਂ ਗੱਲਾਂ ਕਰਨਾ, ਮੈਂ ਆਪਦਾ ਜਾ ਕੇ ਦਿਖਾਊਂ।
ਚੱਲ ਫਿਰ ਗਾਂ ਨਾ ਲੈ ਜੀ ਕਿਤੇ ਨਾਲ, ਪਤਾ ਮੇਰੇ ਹਿੱਸੇ ਚ ਹੁੰਦੀ ਆ ਗਾਂ।
ਉਹ ਵੀ ਮੈਂ ਲਿਜਾਊਂਗੀ।
ਲੈ ਤਾਂ ਲੋਟ ਆ ਗਿਆ ਕੰਮ ਚ ਤਾਂ ਵਧੀਆ, ਭੈਣ ਦੇ ਜਰ ਦੀ ਦਫਾ ਹੋ ਜੂਗੀ। ਨਾਲੇ ਮੇਰੀ ਗੱਲ ਸੁਣ ਲਾ, ਜਾਨੀ ਤਾਂ ਹੈਗੀ ਆ, ਨਾਲੇ ਗਾਂ ਨਾ ਲੈ ਜੀ ਮੇਰੇ।
ਲਿਜਾਊਂਗੀ ਮੈਂ ਤਾਂ, ਤੂੰ ਕੀ ਲੱਗਦਾ ਗਾਂ ਦਾ?
ਚਲ ਇਹ ਵੀ ਲੋਟ ਹੋ ਗਿਆ ਬੱਚੀ। ਨਾਲੇ ਜਿਹੜੀ ਨਹਿਰ ਆਉਂਦੀ ਆ ਮੂਹਰੇ ਪੁਲ ਉੱਤੇ ਦੀ ਲੰਘਣਾ, ਠੀਕ ਆ?
ਅੱਛਾ, ਤੈਨੂੰ ਕੀ, ਮੈਂ ਕਿਤੇ ਨਹੀਂ ਮਰਜ਼ੀ ਲੰਘਾਂ, ਮੈਂ ਤਾਂ ਵਿੱਚ ਦੀ ਲੰਘੂੰਗੀ।
ਕੰਮ ਤਾਂ ਵੀ ਲੋਟ। ਤੂੰ ਕਿੱਥੋਂ ਮੰਨਦੀ ਆ ਗੱਲ? ਨਾਲੇ ਮੇਰੀ ਗੱਲ ਸੁਣ ਲਾ।
ਹੂੰ।
ਤੇ ਜਿਹੜੀ ਗਾਂ ਆਪਣੀ, ਠੀਕ ਆ, ਜਦੋਂ ਨਹਿਰ ਵਿੱਚ ਦੀ ਲੰਘੇਗੀ ਪੂਛ ਫੜ ਲਈ ਉਹਦੀ।
ਮੈਂ ਤਾਂ ਜਮਾ ਨਹੀਂ ਫੜਦੀ, ਤੈਨੂੰ ਕੀ?
ਪਰ ਠੀਕ ਆ, ਹੀ ਪੁੱਛਣਾ ਸੀਗਾ। ਐ ਬਾਲੀ ਆਕੜ ਦੀ ਜਾਂ ਤੁਰ ਕੇ ਦਿਖਾ ਚੰਗਾ।
ਮੈਂ ਤਾਂ ਜਾਊਂਗੀ, ਮੈਨੂੰ ਰੋਕ ਕੇ ਦਿਖਾ ਫਿਰ ਹੁਣ ਤੂੰ, ਆ ਜਾਨੀ ਆ।
ਉਹ ਯਾਰ ਗੱਲ ਸੁਣ ਲੈ ਜਰਾ, ਬੜਾ ਜਰੇ ਦਾ ਉਹ ਮੋੜਾ ਜਰਾ। ਲੈ ਮੇਰਾ ਮਾਲਕਾ ਮੱਥਾ ਸੁਣੀਆ ਪੈਂਦਾ ਜਰ ਦਾ, ਮੇਰਾ ਵੀ ਮੱਥਾ ਦਿਮਾਗ ਕੰਮ ਕਰਦਾ ਹੈਗਾ। ਵਧੀਆ ਗਲੋਂ ਲਹੀ ਪਰੇ ਭੈਣ ਦੇ ਜਰ ਦੀ ਡੁੱਬ ਜੂ ਨਹਿਰ ਚ।